ਸਤਿ ਸ਼੍ਰੀ ਅਕਾਲ ਦੋਸਤੋ। ਭੰਗਾਣੀ ਦੀ ਜੰਗ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀ ਪਹਿਲੀ ਜੰਗ ਸੀ। ਇਸ ਜੰਗ 'ਚ ਗੁਰੂ ਜੀ ਦੀ ਫੌਜ ਦੇ ਅੱਧੇ ਪਠਾਨ ਸਿਪਾਹੀ ਗੁਰੂ ਜੀ ਨੂੰ ਛੱਡ ਕੇ ਦੁਸ਼ਮਣ ਫੌਜ ਨਾਲ ਜਾ ਰਲੇ ਸੀ। ਉਸ ਟਾਈਮ ਇੱਕ ਮੁਸਲਮਾਨ ਪੀਰ ਆਪਣੀ ਫੌਜ ਨਾਲ ਗੁਰੂ ਜੀ ਦੀ ਮਦਦ ਕਰਨ ਆਇਆ। ਕੌਣ ਸੀ ਉਹ ਪੀਰ? ਗੁਰੂ ਜੀ ਦੀ ਮਦਦ ਕਰਨ ਤੋਂ ਬਾਅਦ ਉਸ ਪੀਰ ਨੂੰ ਔਰੰਗਜ਼ੇਬ ਵੱਲੋਂ ਦਰਦਨਾਕ ਤਰੀਕੇ ਨਾਲ ਸ਼ਹੀਦ ਕਰ ਦਿੱਤਾ ਗਿਆ। ਸਾਨੂੰ ਸਾਰਿਆਂ ਨੂੰ ਇਸ ਇਤਿਹਾਸ ਬਾਰੇ ਜਾਣਨ ਦੀ ਬਹੁਤ ਲੋੜ ਹੈ, ਤਾਂ ਆਓ ਜਾਣਦੇ ਹਾਂ ਇਹ ਇਤਿਹਾਸ ਇਸ ਵੀਡੀਓ ਰਾਹੀਂ। ਪਾਉਂਟਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਾ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਤਖਤ ਤੇ ਬਿਰਾਜਮਾਨ ਹਨ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ। ਉਸੇ ਟਾਈਮ ਇੱਕ ਪਾਲਕੀ ਆ ਕੇ ਰੁਕਦੀ ਹੈ। ਪਾਲਕੀ ਦੇ ਪਿੱਛੇ ਪਿੱਛੇ ਕੁਝ ਪੈਦਲ ਲੋਕ ਵੀ ਹਨ। ਪਾਲਕੀ ਵਿੱਚੋਂ ਉਸ ਟਾਈਮ ਦਾ ਇੱਕ ਬਹੁਤ ਮਸ਼ਹੂਰ ਪੀਰ ਨਿਕਲਦਾ ਹੈ। ਉਹ ਮੁਸਲਿਮ ਪੀਰ ਜੋੜੇ ਉਤਾਰ ਕੇ ਗੁਰੂ ਜੀ ਦੇ ਦੀਦਾਰ ਕਰਨ ਲਈ ਗੁਰੂ ਜੀ ਵੱਲ ਜਾਂਦਾ ਹੈ। ਗੁਰੂ ਜੀ ਨੂੰ ਨਿਮਰਤਾ ਨਾਲ ਪ੍ਰਣਾਮ ਕਰਦਾ ਹੈ ਤੇ ਫਿਰ ਉਸ ਪੀਰ ਅਤੇ ਗੁਰੂ ਗੋਬਿੰਦ ਸਿੰਘ ਜੀ ਵਿਚਕਾਰ ਪਰਮਾਤਮਾ ਨੂੰ ਲੈ ਕੇ ਚਰਚਾ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਟਾਈਮ ਗੁਰੂ ਜੀ ਦੀ ਉਮਰ ਸਿਰਫ ਸਤਾਰਾਂ ਸਾਲ ਸੀ। ਉਹ ਪੀਰ ਖੁਦਾ ਨਾਲ ਜੁੜੇ ਆਪਣੇ ਸਵਾਲ ਗੁਰੂ ਜੀ ਨੂੰ ਪੁੱਛਦਾ ਹੈ। ਗੁਰੂ ਜੀ ਦੇ ਜਵਾਬਾਂ ਤੋਂ ਉਹ ਪੀਰ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਮੰਨ ਲਿਆ। ਇਹ ਦੇਖ ਕੇ ਨਾਲ ਆਏ ਉਸ ਪੀਰ ਦੇ ਮੁਰੀਦ ਹੈਰਾਨ ਹੋ ਗਏ। ਉਸ ਪੀਰ ਦਾ ਨਾਮ ਸੀ ਸੈਯਦ ਬਦਰੂਦੀਨ। ਜ਼ਿਆਦਾਤਰ ਲੋਕ ਉਹਨਾਂ ਨੂੰ ਪੀਰ ਬੁੱਧੂ ਸ਼ਾਹ ਦੇ ਨਾਮ ਨਾਲ ਜਾਣਦੇ ਹਨ। ਉਹ ਪੀਰ ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਦੀ ਬੇਟੀ ਬੇਗਮ ਫਾਤਿਮਾ ਦੀ ਪੀੜ੍ਹੀ ਚੋਂ ਸੀ। ਸੈਯਦ ਪਰਿਵਾਰਾਂ ਦਾ ਇਸਲਾਮਿਕ ਪਰਿਵਾਰਾਂ ਵੱਲੋਂ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਜਦੋਂ ਪੀਰ ਜੀ ਦਿੱਲੀ ਦਰਬਾਰ ਜਾਂਦੇ ਸੀ ਤਾਂ ਏਸ਼ੀਆ ਦੀ ਸਭ ਤੋਂ ਵੱਡੀ ਸਲਤਨਤ ਦਾ ਮਾਲਕ ਔਰੰਗਜ਼ੇਬ ਉਹ ਵੀ ਜੋੜੇ ਉਤਾਰ ਕੇ ਪੀਰ ਜੀ ਦਾ ਇਸਤਕਬਾਲ ਕਰਦਾ ਸੀ ਤੇ ਆਪਣਾ ਸਿਰ ਝੁਕਾਉਂਦਾ ਸੀ। ਤੇ ਅੱਜ ਉਹੀ ਪੀਰ ਕਿਸੇ ਹੋਰ ਦੇ ਸਾਹਮਣੇ ਸਿਰ ਝੁਕਾਈ ਖੜੇ ਸਨ। ਇਸ ਮੁਲਾਕਾਤ ਤੋਂ ਬਾਅਦ ਪੀਰ ਬੁੱਧੂ ਸ਼ਾਹ ਅਕਸਰ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਲਈ ਆਉਣ ਲੱਗੇ। ਭੰਗਾਣੀ ਦੇ ਯੁੱਧ 'ਚ ਕਿਵੇਂ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕੀਤੀ, ਕਿਉਂ ਪੀਰ ਜੀ ਨੇ ਆਪਣੇ ਪੁੱਤਰ ਉਸ ਜੰਗ ਵਿੱਚ ਭੇਜੇ, ਇਹ ਜਾਣਨ ਤੋਂ ਪਹਿਲਾਂ ਪੀਰ ਬੁੱਧੂ ਸ਼ਾਹ ਜੀ ਦੇ ਜੀਵਨ ਤੇ ਥੋੜੀ ਝਾਤ ਮਾਰਦੇ ਹਾਂ। ਪੀਰ ਜੀ ਦਾ ਜਨਮ ਤੇਰਾਂ ਜੂਨ ਸੋਲਾਂ ਸੌ ਸੰਤਾਲੀ ਨੂੰ ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਦੇ ਸਦੌਰਾ ਦੇ ਇੱਕ ਸੈਯਦ ਪਰਿਵਾਰ ਵਿੱਚ ਹੋਇਆ ਸੀ। ਇਹ ਪਰਿਵਾਰ ਸਦੌਰੇ ਦਾ ਸਭ ਤੋਂ ਅਮੀਰ ਘਰਾਨਾ ਸੀ। ਸਦੌਰਾ ਪਾਉਂਟਾ ਸਾਹਿਬ ਤੋਂ ਪੰਜਾਹ ਕਿਲੋਮੀਟਰ ਦੂਰੀ ਤੇ ਸਥਿਤ ਹੈ। ਬਚਪਨ ਵਿੱਚ ਉਹਨਾਂ ਦੀ ਸਾਦਗੀ ਅਤੇ ਚੁੱਪ ਸੁਭਾਅ ਕਾਰਨ ਲੋਕਾਂ ਨੇ ਉਹਨਾਂ ਨੂੰ ਬੁੱਧੂ ਬੁੱਧੂ ਕਹਿਣਾ ਸ਼ੁਰੂ ਕਰ ਦਿੱਤਾ। ਬਾਅਦ 'ਚ ਇਹੀ ਨਾਮ ਪੱਕ ਗਿਆ ਉਹਨਾਂ ਦਾ। ਉਹਨਾਂ ਦਾ ਬਚਪਨ ਤੋਂ ਹੀ ਰੂਹਾਨੀਅਤ ਵੱਲ ਬਹੁਤ ਧਿਆਨ ਸੀ।
ਹੁਣ ਇਤਿਹਾਸ 'ਚ ਅੱਗੇ ਵਧਦੇ ਹਾਂ। ਗੁਰੂ ਜੀ ਨਾਲ ਮੁਲਾਕਾਤ ਤੋਂ ਥੋੜ੍ਹੇ ਸਮੇਂ ਬਾਅਦ ਦੀ ਗੱਲ ਹੈ, ਔਰੰਗਜ਼ੇਬ ਦੀ ਫੌਜ ਦੇ ਪੰਜ ਸੌ ਸਿਪਾਹੀ ਪੀਰ ਜੀ ਨੂੰ ਮਿਲਣ ਆਏ। ਇਹਨਾਂ ਸਿਪਾਹੀਆਂ ਨੂੰ ਔਰੰਗਜ਼ੇਬ ਵੱਲੋਂ ਆਪਣੀ ਫੌਜ ਚੋਂ ਕੱਢ ਦਿੱਤਾ ਗਿਆ ਸੀ ਕਿਉਂਕਿ ਉਹ ਸ਼ੀਆ ਮੁਸਲਮਾਨ ਸਨ। ਨਾਲ ਹੀ ਔਰੰਗਜ਼ੇਬ ਨੇ ਇਹ ਵੀ ਹੁਕਮ ਦਿੱਤਾ ਸੀ ਕਿ ਕੋਈ ਵੀ ਉਹਨਾਂ ਨੂੰ ਕਿਸੇ ਫੌਜ ਵਿੱਚ ਭਰਤੀ ਨਾ ਕਰੇ। ਉਹਨਾਂ ਸਿਪਾਹੀਆਂ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਦੱਸਿਆ ਕਿ ਉਹਨਾਂ ਨੇ ਰੋਟੀ ਖਾਤਰ ਆਪਣਾ ਸਾਰਾ ਸਮਾਨ ਵੇਚ ਦਿੱਤਾ ਤੇ ਹਾਲਾਤ ਇਹ ਹਨ ਕਿ ਹੁਣ ਉਹਨਾਂ ਨੂੰ ਆਪਣਾ ਗੁਜ਼ਾਰਾ ਚਲਾਉਣ ਲਈ ਹਥਿਆਰ ਵੀ ਵੇਚਣੇ ਪੈ ਰਹੇ ਹਨ। ਉਹ ਅਜਿਹੇ ਆਦਮੀ ਦੀ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ ਹਨ ਜੋ ਔਰੰਗਜ਼ੇਬ ਤੋਂ ਡਰਦਾ ਨਾ ਹੋਵੇ। ਉਹਨਾਂ ਨੂੰ ਦੁਖੀ ਦੇਖ ਕੇ ਪੀਰ ਬੁੱਧੂ ਸ਼ਾਹ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਗਿਆ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਇਹਨਾਂ ਪਠਾਨਾਂ ਨੂੰ ਆਪਣੀ ਫੌਜ ਵਿੱਚ ਸ਼ਾਮਲ ਕਰ ਲੈਣ। ਉਹਨਾਂ ਦੀ ਸਿਫਾਰਿਸ਼ ਤੇ ਗੁਰੂ ਜੀ ਨੇ ਪੰਜ ਸੌ ਪਠਾਨ ਸਿਪਾਹੀਆਂ ਨੂੰ ਚਾਰ ਲੀਡਰਾਂ ਕਾਲੇ ਖਾਨ, ਭੀਖਮ ਖਾਨ, ਨਜਾਬਤ ਖਾਨ ਤੇ ਹਯਾਤ ਖਾਨ ਦੀ ਕਮਾਨ ਹੇਠ ਰੱਖ ਲਿਆ। ਸਮਾਂ ਲੰਘਿਆ ਥੋੜਾ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਸੀ ਉੱਨੀ ਸਾਲ। ਸੰਨ ਸੋਲਾਂ ਸੌ ਛਿਆਸੀ ਚ ਗੁਰੂ ਜੀ ਨੇ ਆਪਣੀ ਪਹਿਲੀ ਜੰਗ ਲੜੀ। ਭੰਗਾਣੀ ਦੇ ਯੁੱਧ ਦੇ ਨਾਮ ਨਾਲ ਜਾਣੀ ਜਾਂਦੀ ਹੈ ਇਹ ਜੰਗ। ਬਾਈ ਧਾਰ ਦੇ ਪਹਾੜੀ ਰਾਜੇ ਤੀਹ ਹਜ਼ਾਰ ਦੀ ਵੱਡੀ ਸੈਨਾ ਲੈ ਕੇ ਗੁਰੂ ਜੀ ਤੇ ਹਮਲਾ ਕਰਨ ਲਈ ਪਾਉਂਟਾ ਸਾਹਿਬ ਵੱਲ ਵਧੇ। ਸੈਨਾ ਦੀ ਅਗਵਾਈ ਰਾਜਾ ਭੀਮ ਚੰਦ ਅਤੇ ਫਤਿਹ ਸ਼ਾਹ ਕਰਦੇ ਪਏ ਸੀ। ਗੁਰੂ ਜੀ ਦੀ ਫੌਜ ਵਿੱਚ ਕੁਝ ਸਿੱਖ ਸਨ, ਪੰਜ ਸੌ ਪਠਾਨ ਸਿਪਾਹੀ ਸਨ ਤੇ ਮਹੰਤ ਕਿਰਪਾਲ ਦਾਸ ਆਪਣੇ ਕੁਝ ਚੇਲਿਆਂ ਨਾਲ ਸਨ। ਪਰ ਹੋਇਆ ਕੀ ਕਿ ਜਿਨ੍ਹਾਂ ਪਠਾਣਾਂ ਨੂੰ ਪੀਰ ਬੁੱਧੂ ਸ਼ਾਹ ਜੀ ਦੀ ਸਿਫਾਰਿਸ਼ ਤੇ ਗੁਰੂ ਜੀ ਨੇ ਆਪਣੀ ਫੌਜ ਵਿੱਚ ਰੁਜ਼ਗਾਰ ਦਿੱਤਾ ਸੀ, ਉਹਨਾਂ ਨੂੰ ਰਾਜਾ ਭੀਮ ਚੰਦ ਨੇ ਇਹ ਕਹਿ ਕੇ ਖਰੀਦ ਲਿਆ ਕਿ ਪਾਉਂਟਾ ਸਾਹਿਬ ਵਿੱਚ ਲੁੱਟ ਦਾ ਕੁਝ ਹਿੱਸਾ ਤੁਹਾਨੂੰ ਵੀ ਦੇਵਾਂਗੇ। ਕਾਲੇ ਖਾਨ ਅਤੇ ਉਸ ਦੇ ਸੌ ਪਠਾਨ ਸਿਪਾਹੀਆਂ ਨੂੰ ਛੱਡ ਕੇ ਬਾਕੀ ਪਠਾਨ ਪਹਾੜੀ ਰਾਜਿਆਂ ਨਾਲ ਜਾ ਰਲੇ। ਗੁਰੂ ਗੋਬਿੰਦ ਸਿੰਘ ਜੀ ਨੇ ਪੱਤਰ ਲਿਖ ਕੇ ਪੀਰ ਬੁੱਧੂ ਸ਼ਾਹ ਨੂੰ ਪਠਾਨਾਂ ਦੇ ਧੋਖਾ ਦੇ ਜਾਣ ਬਾਰੇ ਸੂਚਿਤ ਕੀਤਾ। ਪੀਰ ਬੁੱਧੂ ਸ਼ਾਹ ਉਹਨਾਂ ਪਠਾਨਾਂ ਦੀ ਇਸ ਹਰਕਤ ਤੋਂ ਬਹੁਤ ਪਰੇਸ਼ਾਨ ਹੋਏ। ਫਿਰ ਉਹਨਾਂ ਨੇ ਖੁਦ ਜੰਗ ਵਿੱਚ ਹਿੱਸਾ ਲੈਣ ਦਾ ਫੈਸਲਾ ਕੀਤਾ। ਪੀਰ ਬੁੱਧੂ ਸ਼ਾਹ ਆਪਣੇ ਦੋ ਭਰਾ, ਚਾਰ ਪੁੱਤਰ ਅਤੇ ਸੱਤ ਸੌ ਮੁਰੀਦ ਲੈ ਕੇ ਗੁਰੂ ਜੀ ਨਾਲ ਜੰਗ ਵਿੱਚ ਸ਼ਾਮਲ ਹੋ ਗਏ। ਪਾਉਂਟਾ ਸਾਹਿਬ ਤੋਂ ਛੇ ਮੀਲ ਦੂਰ ਭੰਗਾਣੀ ਦੇ ਮੈਦਾਨ ਵਿੱਚ ਇਹ ਜੰਗ ਲੜੀ ਗਈ ਸੀ। ਇਸ ਜੰਗ 'ਚ ਦੋਨੋਂ ਪਾਸੇ ਕਈ ਸਿਪਾਹੀ ਮਾਰੇ ਗਏ। ਪੀਰ ਬੁੱਧੂ ਸ਼ਾਹ ਅਤੇ ਉਹਨਾਂ ਦੇ ਮੁਰੀਦਾਂ ਨੂੰ ਪੂਰੇ ਜੋਸ਼ ਨਾਲ ਜੰਗ ਵਿੱਚ ਲੜਦੇ ਦੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਭਾਵੇਂ ਦੁਸ਼ਮਣ ਸੈਨਾ ਗੁਰੂ ਜੀ ਦੀ ਫੌਜ ਤੋਂ ਕਈ ਗੁਣਾ ਜ਼ਿਆਦਾ ਸੀ, ਪਰ ਉਹਨਾਂ ਦਾ ਜਜ਼ਬਾ ਅਤੇ ਹਿੰਮਤ ਸਿੱਖ ਫੌਜਾਂ ਦੀ ਬਰਾਬਰੀ ਨਹੀਂ ਕਰ ਸਕਦੀ ਸੀ। ਇਹ ਜੰਗ ਸਿੱਖਾਂ ਨੇ ਜਿੱਤ ਲਈ ਸੀ। ਕਈ ਸਿੱਖਾਂ ਦੇ ਨਾਲ-ਨਾਲ ਪੀਰ ਬੁੱਧੂ ਸ਼ਾਹ ਦੇ ਬਹੁਤ ਸਾਰੇ ਮੁਰੀਦ ਅਤੇ ਦੋ ਪੁੱਤਰ ਸੈਯਦ ਅਸ਼ਰਫ ਅਤੇ ਸੈਯਦ ਮੁਹੰਮਦ ਅਤੇ ਪੀਰ ਜੀ ਦਾ ਭਰਾ ਭੂਰੇ ਸ਼ਾਹ ਸ਼ਹੀਦੀ ਪਾ ਗਏ ਸਨ। ਜੰਗ ਤੋਂ ਦੋ ਤਿੰਨ ਦਿਨ ਬਾਅਦ ਜਦੋਂ ਪੀਰ ਜੀ ਨੇ ਗੁਰੂ ਜੀ ਤੋਂ ਵਾਪਸ ਸਧੌਰੇ ਮੁੜਨ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਪੀਰ ਜੀ ਨੂੰ ਕਿਹਾ ਕਿ ਤੁਸੀਂ ਸਿੱਖ ਇਤਿਹਾਸ ਵਿੱਚ ਬਹੁਤ ਉੱਚੀ ਥਾਂ ਹਾਸਲ ਕਰ ਲਈ ਹੈ।
ਗੁਰੂ ਜੀ ਨੇ ਪੀਰ ਜੀ ਨੂੰ ਕੁਝ ਕੀਮਤੀ ਤੋਹਫੇ ਦੇਣੇ ਚਾਹੇ, ਜਿਨ੍ਹਾਂ ਨੂੰ ਲੈਣ ਤੋਂ ਪੀਰ ਜੀ ਨੇ ਇਨਕਾਰ ਕਰ ਦਿੱਤਾ। ਪੀਰ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਹੁਣੇ ਤੁਸੀਂ ਜਿਹੜੇ ਕੰਘੇ ਨਾਲ ਆਪਣੇ ਕੇਸ ਹਰੇ ਕਰ ਰਹੇ ਸੀ, ਉਹ ਕੰਘਾ ਅਤੇ ਉਸ ਕੰਘੇ ਵਿੱਚ ਫਸੇ ਕੇਸ ਮੈਨੂੰ ਪਵਿੱਤਰ ਯਾਦਗਾਰ ਵਜੋਂ ਬਖਸ਼ ਦਿਓ। ਤਦ ਗੁਰੂ ਜੀ ਨੇ ਪੀਰ ਜੀ ਨੂੰ ਉਹ ਕੰਘੀ, ਉਸ 'ਚ ਫਸੇ ਕੇਸ, ਇੱਕ ਛੋਟੀ ਕਿਰਪਾਨ ਤੇ ਇੱਕ ਦਸਤਾਰ ਦੇ ਕੇ ਰਵਾਨਾ ਕੀਤਾ। ਉਧਰ ਹਾਰੇ ਹੋਏ ਪਹਾੜੀ ਰਾਜਿਆਂ ਨੇ ਪੀਰ ਜੀ ਦੁਆਰਾ ਗੁਰੂ ਜੀ ਦੀ ਕੀਤੀ ਮਦਦ ਦੀ ਸ਼ਿਕਾਇਤ ਸਰਹੰਦ ਦੇ ਉਸ ਟਾਈਮ ਦੇ ਮੁਗਲ ਫੌਜਦਾਰ ਨੂੰ ਕਰ ਦਿੱਤੀ। ਸਰਹੰਦ ਦੇ ਫੌਜਦਾਰ ਨੇ ਸਧੌਰੇ ਦੇ ਲੋਕਲ ਫੌਜਦਾਰ ਉਸਮਾਨ ਖਾਨ ਨੂੰ ਪੀਰ ਬੁੱਧੂ ਸ਼ਾਹ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ। ਪੀਰ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੇਲ੍ਹ 'ਚ ਕਈ ਤਸ਼ੱਦਦ ਕੀਤੇ ਗਏ ਪੀਰ ਜੀ ਤੇ। ਫਿਰ ਉਹਨਾਂ ਨੂੰ ਬਹੁਤ ਦਰਦਨਾਕ ਤਰੀਕੇ ਨਾਲ ਸ਼ਹੀਦ ਕਰ ਦਿੱਤਾ ਗਿਆ। ਪੀਰ ਜੀ ਨੂੰ ਮੋਢਿਆਂ ਤੱਕ ਜ਼ਮੀਨ ਵਿੱਚ ਗੱਡ ਦਿੱਤਾ ਗਿਆ। ਸਿਰ ਉਹਨਾਂ ਦਾ ਜ਼ਮੀਨ ਤੋਂ ਬਾਹਰ ਸੀ। ਸਿਰ ਦੇ ਉੱਪਰ ਗੁੜ ਤੇ ਦਹੀਂ ਮਿਲਾ ਕੇ ਡੋਲ੍ਹ ਦਿੱਤਾ ਗਿਆ। ਫਿਰ ਜੰਗਲੀ ਕੁੱਤੇ ਛੱਡ ਦਿੱਤੇ ਗਏ। ਉਹਨਾਂ ਜੰਗਲੀ ਕੁੱਤਿਆਂ ਨੇ ਪੀਰ ਜੀ ਦੇ ਸਿਰ ਨੂੰ ਨੋਚ-ਨੋਚ ਕੇ ਖਾ ਲਿਆ। ਇਸ ਤਰ੍ਹਾਂ ਸੰਨ ਸਤਾਰਾਂ ਸੌ ਚਾਰ 'ਚ ਪੀਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ, ਉਦੋਂ ਬੰਦਾ ਸਿੰਘ ਬਹਾਦਰ ਜੀ ਨੇ ਸਤਾਰਾਂ ਸੌ ਨੌਂ 'ਚ ਸਧੌਰੇ ਦੇ ਇਲਾਕੇ ਤੇ ਹਮਲਾ ਕੀਤਾ। ਪੀਰ ਜੀ ਦੇ ਪਰਿਵਾਰ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਹੁਤ ਮਦਦ ਕੀਤੀ ਉਸ ਟਾਈਮ। ਸਧੌਰੇ ਤੇ ਕਬਜ਼ਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉੱਥੋਂ ਦੇ ਹਾਕਮ ਉਸਮਾਨ ਖਾਨ ਨੂੰ ਸੋਧ ਦਿੱਤਾ, ਜਿਨੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕਰਵਾਇਆ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੀਰ ਜੀ ਦੇ ਪਰਿਵਾਰ ਨੂੰ ਕਿਹਾ ਕਿ ਅਸੀਂ ਪੀਰ ਜੀ ਦੀ ਸ਼ਹਾਦਤ ਦਾ ਦੇਣਾ ਨਹੀਂ ਦੇ ਸਕਦੇ। ਹੁਣ ਗੁਰੂ ਜੀ ਦੇ ਸਿੰਘਾਂ ਨੇ ਇਹ ਇਲਾਕਾ ਫਤਿਹ ਕਰ ਲਿਆ ਹੈ। ਤੁਸੀਂ ਜੋ ਵੀ ਲੈਣਾ ਉਹ ਲੈ ਲਵੋ, ਕੋਈ ਸੂਬੇਦਾਰੀ, ਕੋਈ ਜਾਗੀਰ, ਕੋਈ ਫੌਜ 'ਚ ਜਥੇਦਾਰੀ, ਕੁਝ ਵੀ ਮੰਗ ਲਵੋ, ਹਾਜ਼ਰ ਹੈ। ਪੀਰ ਜੀ ਦੇ ਪੁੱਤਰ ਨੇ ਬੰਦਾ ਸਿੰਘ ਬਹਾਦਰ ਜੀ ਨੂੰ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਬੇਨਤੀ ਹੈ। ਜਦੋਂ ਉਸਮਾਨ ਖਾਨ ਪੀਰ ਜੀ ਨੂੰ ਗ੍ਰਿਫਤਾਰ ਕਰਨ ਆਇਆ ਸੀ ਤਾਂ ਪੀਰ ਜੀ ਨੇ ਗੁਰੂ ਜੀ ਦੀਆਂ ਨਿਸ਼ਾਨੀਆਂ ਨੂੰ ਹਵੇਲੀ ਦੇ ਕਿਸੇ ਕੰਧ ਵਿੱਚ ਲੁਕਾ ਦਿੱਤਾ। ਅਸੀਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਸਾਨੂੰ ਨਹੀਂ ਲੱਭ ਸਕੀਆਂ। ਤੁਹਾਡੇ ਕੋਲ ਫੌਜ ਹੈ, ਫੌਜ ਲਗਾ ਕੇ ਸਾਨੂੰ ਉਹ ਨਿਸ਼ਾਨੀਆਂ ਲੱਭ ਦਿਓ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਨੇ ਉਹ ਨਿਸ਼ਾਨੀਆਂ ਲੱਭ ਕੇ ਪੀਰ ਜੀ ਦੇ ਪਰਿਵਾਰ ਨੂੰ ਸੌਂਪ ਦਿੱਤੀਆਂ। ਪੀਰ ਬੁੱਧੂ ਸ਼ਾਹ ਜੀ ਦੀ ਪੀੜ੍ਹੀ ਦੇ ਵਾਰਿਸ ਸੈਯਦ ਨਈਮ ਹੈਦਰ ਸਾਹਿਬ ਅਮਰੀਕਾ ਵਿੱਚ ਰਹਿੰਦੇ ਨੇ। ਉਹਨਾਂ ਕੋਲ ਅੱਜ ਵੀ ਉਹ ਕੰਘਾ ਤੇ ਕੇਸ ਪਏ ਹੋਏ ਨੇ। ਸੋ ਇਹ ਸੀ ਇਤਿਹਾਸ ਪੀਰ ਬੁੱਧੂ ਸ਼ਾਹ ਜੀ ਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਇਤਿਹਾਸ ਨਾਲ ਜਾਣੂ ਹੋ ਸਕਣ। ਹੋਰ ਵੀਡੀਓਜ਼ ਦੇ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।